ਗੁਰੂ ਨਾਨਕ ਦੇਵ ਜੀ ਦੇ 537ਵੇਂ ਵਿਆਪੁਰਬ ਦਾ ਤਿੰਨ ਦਿਨਾ ਜੋੜ ਮੇਲਾ ਅੱਜ ਤੋਂ ਸ਼ੁਰੂ ਹੋ ਗਿਆ। ਅੱਜ ਪਹਿਲੇ ਦਿਨ ਇਤਿਹਾਸਕ ਗੁਰਦੁਆਰਾ ਸ਼੍ਰੀ ਕੰਦ ਸਾਹਿਬ ਅਤੇ ਡੇਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤ ਅੱਜ ਸਵੇਰ ਤੋਂ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਉੱਥੇ ਹੀ ਐਸਜੀਪੀਸੀ ਮੈਂਬਰ ਗੁਰਵਿੰਦਰ ਪਾਲ ਸਿੰਘ ਡੋਰਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਿਆਪੁਰਵ ਨੂੰ ਲੈ ਕੇ ਪੂਰੀ ਧਾਰਮਿਕ ਮਰਿਆਦਾ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ ਅਤੇ 10 ਸਤੰਬਰ ਨੂੰ ਭੋਗ ਪਾਈ ਜਾਣਗੇ ਤੇ 10 ਸਤੰਬਰ ਨੂੰ ਬਟਾਲਾ 'ਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਸੰਗਤਾਂ ਦਾ ਕਹਿਣਾ ਸੀ ਕਿ ਇਸ ਦਿਹਾੜੇ ਦੀ ਉਹਨਾਂ ਨੂੰ ਹਰ ਸਾਲ ਉਡੀਕ ਰਹਿੰਦੀ ਹੈ ਅਤੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਜੀ ਦਾ ਵਿਆਪੁਰਵ ਮਨਾਇਆ ਚਾਹੁੰਦੇ ਹੈ ਗੁਰਦਰਾ ਕੰਨ ਸਾਹਿਬ ਡੇਰਾ ਸਾਹਿਬ ਮੱਥਾ ਟੇਕਣ ਆਪੇ ਆਏ ਸੀ ਅੱਜ ਗੁਰੂ ਨਾਨਕ ਸਾਹਿਬ ਤੇ ਤੰਦਰ ਮਾਤਾ ਸਲੱਖਣੀ ਜੀ ਦੇ ਵਿਆਹ ਪਰਵ ਦੇ ਸੰਬੰਧ ਦੇ ਵਿੱਚ ਸ੍ਰੀ ਖਾਨਪਤ ਸਾਹਿਬ ਆਰੰਭ ਹੋਏ ਨੇ ਦਰਸ਼ਨ ਦਰਸਾਰੇ ਕੀਤੇ ਨੇ 5 ਤੋਂ 15 ਦਿਨ ਪਹਿਲਾਂ ਤੇ ਵਿਆਹ ਤੋਂ 15 ਦਿਨ ਪਹਿਲਾਂ ਪੂਰੇ ਬਟਾਲੇ ਸ਼ਹਿਰ ਦੇ ਵਿੱਚ ਵਿਆਹ ਵਰਗਾ ਮਾਹੌਲ ਪਿਆ ਉਹ ਦਾਵਾ ਗੁਰਦਰਾ ਕੰਨ ਸਾਹਿਬ ਦੇ ਮੈਨੇਜਰ ਸਰਦਾਰ ਇਸਮਾਨ ਸਿੰਘ ਭਾਰ ਭਾਨ ਸਾਹਿਬ ਸੋ ਹੁਣ ਇਹ ਕਮੇਟੀ ਦੇ ਮੈਂਬਰ ਹੈ ਜਿਹੜਾ ਗੁਰਿੰਦਰ ਸਿੰਘ ਜੀ ਗੋਰਾ ਤੇ ਗੁਰਦਰਾ ਡੇਰਾ ਸਾਹਿਬ ਸਤਿਕਾਰਯੋਗਾਂ ਦੇ ਮੈਨੇਜਰ ਮਨਜੀਤ ਸਿੰਘ ਜੱਫਰਵਾਲ ਇਹ ਸੰਗਤ ਦੇ ਸਜੋਗ ਦੇ ਨਾਲ ਇੱਥੇ ਬੜੀਆਂ ਸਵਾ ਸੁਸਾਇਟੀਆਂ ਜਿਨ੍ਹਾਂ ਨੇ ਚਾਹ ਦੇ ਲੰਗਰ, ਬਦਾਨੇ ਦੇ ਲੰਗਰ, ਵਕ ਵਕਤ ਪਾਣਾ ਦੇ ਲੰਗਰ ਲਾਏ ਨੇ ਤੇ ਕੋਈ ਵੀ ਜਿਹੜੀ ਦੇਸ਼ ਵਿਦੇਸ਼ ਤੋਂ ਸੰਗਤ ਆ ਰਹੀ ਆ ਉਹ ਬੜੀ ਖੁਸ਼ ਕਿ ਮੌਕ ਨੂੰ ਬੜੀਆਂ ਸਹੂਲਤਾਂ ਮਿਲ ਗਈਆਂ ਵਾ ਪ੍ਰਸ਼ਾਸਨ ਵੱਲੋਂ ਵੀ ਪੂਰਾ ਖਾਦਤਾ ਜਾ ਰਿਹਾ ਵਾ ਕੋਈ ਜਿਦਾ ਨਾ ਕਰਨੇ ਕਮਾ ਜਾਂ ਐਸਐਸਪੀ ਆ ਜਾਂ ਡੀਸੀ ਆ ਜਾਂ ਐਡੀਮਾ ਸਾਰੇ ਤਗੜੇ ਹੋ ਕੇ ਪੱਪਾ ਪਾਰ ਹੋ ਕੇ ਇਸ ਜਿਹੜਾ ਗੁਰਨਾਰਕ ਪਾਸ਼ਾ ਵਾਲ ਵਿਆਹਪੁਰਪਾ ਉਹਨੂੰ ਚੜਦੀ ਕਲਾ ਨਾ ਮਨਾਉਣ ਵਾਸਤੇ ਬਿਨਾ ਕਿਹਾ ਜਾਦ ਭਾਵ ਰੰਗ ਨਕਲ ਭੇਦ ਭਾਵ ਤੋਂ ਉੱਠ ਕੇ ਤਗੜੇ ਹੋ ਕੇ ਇਹ ਪ੍ਰੋਪਰਬ ਬਣਾ ਰਹੇ ਨੇ ਅਸੀਂ ਵਾਹਿਗੁਰੂ ਦੇ ਚਰਨਾਂ 'ਚ ਆਸ ਬੇਨਤੀ ਕਰਦੇ ਆ ਕਿ ਇਹ ਪ੍ਰੋਗਰਾਮ ਗੁਰੂ ਨਾਨਕ ਪਾਖੜਾ ਵਿਆਹਪੁਰਬਾ ਮਾਤਾ ਸਲਖੜੀ ਦਾ ਵਿਆਹਪੁਰਬਾ ਤੇ ਇਦਾਂ ਚੜ੍ਹਦੀ ਕਲਾ 'ਚ ਮਨਾਇਆ ਜਾਵੇ ਦੇਸ਼ੋ ਦੇਸ ਤੋਂ ਆਉਣ ਵਾਲਿਆ ਸਾਤ ਨੂੰ ਲੱਖ ਲੱਖ ਵਧਾਈਆਂ ਉਹਨਾਂ ਨੂੰ ਜੀ ਆਇਆਂ ਅਸੀਂ ਬਟਾਲੇ ਸਹਿਰ ਦੇ ਵਾਸੀ ਆ ਸਾਡੇ 24 ਘੰਟੇ ਦਰਵਾਜ਼ੇ ਖੁੱਲੇ ਜੇ ਕੋਈ ਰਾਖ ਨੇ ਸੰਗਤ ਨੇ ਖੇਰਾ ਵੀ ਕਰਨਾ ਹੋਵੇ ਤੇ ਜਿੰਨੇ ਜੋਗੇ ਅਸੀਂ ਆ ਗਏ ਹਾਜ਼ਰ ਆ ਸਾਡੇ ਪੂਰੇ ਬਟਾਲੇ ਸਹਿਰ ਦੇ ਜਿੰਦਤਰ ਵਾਗੇ ਕੋਨੇ ਸੰਤਾਂ ਵਾਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲਾ ਅਨੁਭਵ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੈਂ ਬਚਪਨ ਤੋਂ ਹੀ ਕਿਉਂਕਿ ਮੇਰਾ ਇੱਥੇ ਗਵਾੜ ਘਰ ਹੈ ਤੇ ਧੰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਧੰਤਨ ਮਾਤਾ ਸੁਖਣੀ ਜੀ ਦੀ ਅਪਾਰ ਬਖਸ਼ਿਸ਼ ਕਰਕੇ ਜਿਉਂ ਤੋਂ ਬਚਪਨ ਸੰਭਾਲਿਆ ਹੈ ਤੇ ਇੱਥੇ आन के नमस्तक होका मिलता है ये गुरु की रहमत है और हर साल संगतं इन मतलब वे ਹਰ ਸਾਲ ਜਦੋਂ ਨਗਰ ਕੀਰਤਨ ਆ ਕੇ ਆਉਂਦਾ ਹੀ ਤੇ ਉਹ ਰਹਿ ਰਸ ਵੇਲੇ ਇੱਥੇ ਆ ਕੇ ਸਮਾਪਤ ਹੋ ਜਾਂਦਾ ਹੈ ਪਰ ਹੁਣ ਤੇ ਕੋਈ ਸਮੇਂ ਦੀ ਪਾਬੰਦੀ ਨਹੀਂ ਰਹੀ ਐਸੇ ਅਲੋਕਿਕ ਨਜ਼ਾਰੇ ਜਿਹੜੇ ਮੈਂ ਸ਼ਬਦਾਂ ਨਾਲ ਨਹੀਂ ਦੱਸ ਸਕਦਾ ਉਹ ਸਿਰਫ ਅਨੁਭਾਵੇ ਕੀਤੇ ਜਾ ਸਕਦੇ ਨੇ ਔਰ ਜਈ ਗੁਰਦਾਰਾ ਸਾਹਿਬ ਕੰਨ ਸਾਹਿਬ ਵਿਖੇ ਇੱਥੇ ਇਸ ਵੇਲੇ ਨਤਮਸਤਕ ਹੋਣ ਆਏ ਆ ਔਰ ਜੋ ਜੁਗੋ ਜੁਗ ਅਟਲ ਕੰਧ ਸਾਹਿਬ ਹੈ ਨਾਲਕ ਨਜ਼ਰੀ ਨਜ਼ਰ ਨੇ ਹਾਲ ਕੰਧ ਤੋਂ ਕੰਧ ਸਾਬ ਹੋ ਗਈ ਤੇ ਸਾਰੀ ਲੁਕਾਈ ਜਿਹੜੀ ਉੱਥੇ ਨਤਮਸਤਕ ਹੋਣ ਹੁੰਦੀ ਹੈ ਇਹ ਆਪ ਜੀ ਦਾ ਸਰ ਸੰਗਤਾਂ ਦਾ ਅਸੀਸ ਭਰਿਆ ਚਿਹਰੇ ਤੇ ਹੱਥ ਇਸੇ ਤਰ੍ਹਾਂ ਬਣਿਆ ਰਿਹਾ ਤੇ ਅਸੀਂ ਸੰਗਤ ਦੇ ਦਰਸ਼ਨ ਕਰਦੇ ਰਿਹਾ ਵਾਹਿਗੁਰੂ ਦੀ ਖਾਲਸਾ ਇਹ ਜੀ ਪਪਾਏ ਦਾ ਵਿਆਹ ਕਰ ਮਰਵਰੀ ਦੀ ਅਡੀਕੀ ਬੋਲਦੇ ਪਪਾਏ ਇਹ ਜੀ ਜਿੱਦਣ ਤੋਂ ਇਹ ਸਮਾਪਤੀ ਹੋਈਆਂ ਨਾ ਸਾਰਾ ਸਾਲ ਇਹ ਸੰਗਤਾਂ ਦੇ ਮਰਦੇ ਵਿੱਚ ਆਵਾਜ਼ ਮਾਰਿੰਦਾ ਕਿ ਆਉਣ ਵਾਲਾ ਸਮਾਂ ਜਿਹੜਾ ਸੱਚੇ ਪਾਤਸ਼ਾਹ ਸਾਨੂੰ ਫਿਰ ਬਖਸ਼ੀ ਕਮੇਟੀ ਵੱਲੋਂ ਐਰਕਾ ਬਰਾਲਾ ਕੀਤਾ ਗਿਆ ਹੈ ਵੀ ਗੁਰੂ ਦੇ ਜਾਜੇ ਵੀ ਕੁਝ ਪੁਰਾਣੀ ਕਿੜੇ ਹਾਂਜੀ ਗੁਰਦੁਆਰਾ ਡੇਰਾ ਸਾਹਿਬ ਪਹਿਲੀ ਵਾਰੀ ਜਿਹੜਾ ਹੈ ਉਹ ਅੰਮ੍ਰਿਤ ਸੰਚਾਰ ਹੋਇਆ ਹੈ ਤੇ ਕਨਸਾਹ ਤੇ ਹਰ ਵਾਰੀ ਹੁੰਦਾ ਹੈ ਕਨਸਾਹ ਵੀ ਅੰਮ੍ਰਿਤ ਸੰਚਾਰ ਹੋਇਆ ਔਰ ਗੁਰਦੁਆਰਾ ਡੇਰਾ ਸਾਹਿਬ ਵੀ ਅਨੇਕ ਪਰਹਾਰਵਾਰੀ ਜਿਹੜੇ ਨੇ ਉਹ ਗੁਰੂ ਕੇ ਜਾਜੇ ਚੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹਨ ਦੱਸਿਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਪੂਰਵ 10 ਸਤੰਬਰ ਨੂੰ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਵੇਗਾ ਜਿਸ ਨੂੰ ਲੈ ਕੇ ਵਿਸ਼ਾਲ ਬਰਾਤ ਰੂਪੀ ਨਗਰ ਕੀਰਤਨ ਸਜਾਇਆ ਜਾਵੇਗਾ ਜੋ ਸਵੇਰ ਤੋਂ ਸ਼ੁਰੂ ਹੋ ਕੇ ਦੇਰ ਰਾਤ ਤੱਕ ਗੁਰਦੁਆਰਾ ਡੇਰਾ ਸਾਹਿਬ ਸੰਪੰਨ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗ੍ਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਜਪੈ ਕਹਿਣ ਤੋਂ ਪਹਿਲਾਂ ਸਾਰੀ ਹੀ ਨਾਨਕ ਨਾਮ ਦੇਵਾ ਸਰਦਾਰ ਨੂੰ ਧਾਨਗੁਰ ਨਾਰਕ ਸਾਹਿਬ ਸੱਚੇ ਪਾਤਸ਼ਾਹ ਜਨਤਮਾ ਦਾ ਸਲੱਖਣੀ ਦੇ ਵਿਆਹ ਬਰੋਦੀ ਲੱਖ ਲੱਖ ਵਧਾਈ ਦੇਣਾ ਅੱਜ ਇਹ ਮਹਾਨ ਜਿਹੜਾ 537ਵਾਂ ਵਿਆਪਰ ਗੁਰਪੁਰਪੁਰ ਜੋੜ ਮੇਲਾ ਸੰਗਤਾਂ ਮਨਾਣ ਜਾ ਰਹੀ ਹੈ ਇਤਿਹਾਸਿਕ ਸਥਾਨ ਹੈ ਜਿੱਥੇ ਅਸੀਂ ਆਖਰ ਖੜੇ ਹਾਂ ਗੁਰਦੁਆਰਾ ਕੰਧ ਸਾਹਿਬ ਜਿੱਥੇ ਕਦੀ ਗੁਰਨਾਨਕ ਸਾਹਿਬ ਦੀ ਬਰਾਤ ਆ ਕੇ ਖੈਰੀ ਜਿੱਥੇ ਕੱਚੀ ਕੰਧ ਸੀ ਅੱਜ ਉਹ ਕੰਧ ਇੱਕ ਇਤਿਹਾਸਿਕ ਯਾਦਗਾਰ ਬਣ ਗਈ ਗੁਰਨਾਨਕ ਸਾਹਿਬ ਦੇ ਚਰਨ ਪਿਆਉ ਕੰਧ ਅੱਜ ਪੁੱਤਰ ਹੋਈ ਕਿ ਸੰਤਾ ਅਗੇ ਜਿੱਤੇ ਧੰਗੁਰ ਗੁਰਨਾਨਦ ਸਾਹਿਬ ਨੂੰ ਆਪਣਾ ਸੀਸ ਝੁਕਾਉਂਦੀਆਂ ਉਸ ਕੰਧ ਦੇ ਦਰਸ਼ਨ ਕਰਕੇ ਸਾਹ ਸਾਹ ਧੰਗੁਰ ਨਾਨਕ ਸਾਹਿਬ ਦੇ ਦਰਸ਼ਨ ਕਰਦੀ ਆ। ਇਸ ਜੋੜ ਮੇਲੇ ਦੇ ਸ਼ਬਦ ਵਿੱਚ ਸਾਰੇ ਪ੍ਰੋਗਰਾਮ ਜੋੜੇ ਬੜੀ ਸਚਜੀ ਬੜੇ ਸਚਜੇ ਤਾਲ ਤਰੀਕਿਆਂ ਨਾਲ ਕੀਤੇ ਜਾ ਰਹੇ ਨੇ। ਆਦੇ ਸਤਕਾਰ ਦੇ ਪ੍ਰਧਾਨ ਸ਼੍ਰੋਮਨੀ ਗੁਰਦਾਸ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਾਰੇ ਦਿਸ਼ਾ ਨਿਰਦੇਸ਼ ਔਰ ਵੱਡਾ ਸਹਿਯੋਗ ਦੇ ਕੇ ਸਾਰੇ ਕਾਰਜਾਂ ਨੂੰ ਨੇਪਰੇ ਚਾੜ੍ਹਨ ਦੀ ਗੁਰੂ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਨ ਲਈ ਤੇ ਸਾਰੇ ਕਾਰਜ ਜਿਹੜੇ ਨੇ ਸ਼ੁਰੂ ਕੀਤੇ ਨੇ ਔਰ ਮੈਂ ਇੱਥੇ ਬੇਨਤੀ ਕਰਾਂ ਅੱਜ ਗੁਰਦੁਆਰਾ ਕੰਧ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸਾਧਕਰਪਾਗਿਆ ਸਾਹਿਬ ਇੱਥੇ ਗੁਰੂ ਨੇ ਕਿਰਪਾ ਕੀਤੀ ਏ ਅਖੰਡ ਪਾਠ ਸਾਹਿਬ ਜਿਹੜੇ ਨੇ ਆਰੰਭ ਹੋ ਚੁੱਕੇ ਨੇ ਔਰ ਇਹਨਾਂ ਦੇ ਭੋਗ 10 ਤਰੀਕ ਨੂੰ ਸਵੇਰੇ ਕਰਮਵਾਰ ਪਹਿਨਗੇ ਬੀਰਾ ਸਾਹਿਬ ਗੁਰਦਾਰੇ ਸਵੇਰੇ 6 ਵਜੇ ਭੋਗ ਪਾਏਗਾ ਪਾਕਿਸਤਾਨਾਂ ਦੇ ਲਾਸਵਰੇ ਦੇ ਕਰੀਬ ਅਖੰਡ ਪਾਟਾ ਸਾਹਿਬ ਦੀ ਸੰਪੂਰਨਤਾ 10 ਸਤੰਬਰ ਦਿਨ ਮੰਗਲਵਾਰ ਨੂੰ ਹੋਏਗੀ ਸੋ ਅੱਜ ਜੋ ਖੰਡਪਾੜ ਸਾਹਿਬ ਆਰੰਭੋ ਆਰੰਭ ਹੋਇਨੇ ਮੈਂ ਇਸ ਗੱਲ ਦੀ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਇਹ ਵੀ ਕਹਿਣਾ ਚਾਹੁੰਦਾ ਜਦੋਂ ਕਿਸੇ ਘਰ ਵਿੱਚ ਖੁਸ਼ੀ ਦਾ ਮਕਾਮ ਹੋਵੇ ਕੋਈ ਪ੍ਰੋਗਰਾਮ ਕਰਨਾ ਹੋਵੇ ਉਹ ਖੰਡਪਾੜ ਸਾਹਿਬ ਕਰਕੇ ਗੁਰੂ ਦੀ ਆਗਿਆ ਲੈ ਕੇ ਹੀ ਰੰਭੇ ਜਾਂਦੇ ਨੇ ਅਜੋ ਗੁਰੂ ਦੀ ਅਸੀਸ ਲਾ ਕੇ ਗਲਤੀ ਸਾਹਿਬ ਨੇ ਅਰਦਾਸ ਕਰਕੇ ਉਹ ਖੰਡਪਰ ਸਾਹਿਬ ਆਰਾਮ ਖਵਾਏ ਨੇ ਬਹੁਤ ਬਹੁਤ ਗੁਰੂ ਦਾ ਧੰਵਾਦ ਗੁਰੂ ਦਾ ਸ਼ਕਰਾਨਾ ਜਿਸ ਕਾ ਕਾਰਜ ਤੈਨਹੀਂ ਕੀਤਾ ਮਾਨਸ ਪਿਆ ਵਿਚਾਰ ਆ ਰਾਮ ਮਾਲਕਾ ਦੇ ਚ ਖਲੋ ਕੇ ਇਹਨਾਂ ਕਾਰਜਾਂ ਨੂੰ ਨਿਪਰੇ ਚਾੜਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ ワਲਡਵਾਈ ਤੁਸੀਂ ਸਾਨੂੰ Amazon Fire TV, Daily Hunt ਤੇ ਈਬਾਬਾ ਤੇ ਦੇਖ ਸਕਦੇ ਹੋ USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ